ਮੈਨੂੰ ਕਹਿੰਦਾ, ਭੈਣੇ ਕੋਈ ਗੱਲ ਨਹੀਂ, ਤੂੰ ਆਈ ਐ ਮੇਰੇ ਕੋਲੇ, ਬਹੁਤ ਇੱਜ਼ਤ ਦਿੱਤੀ, ਬਹੁਤ ਮਾਣ ਮਹਿਸੂਸ ਹੋਇਆ। ਮੇਰੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਭੈਣੇ ਮੈਂ ਤੇਰਾ ਗੀਤ ਵੀ ਕਰਾਉਂਗਾ, ਤੈਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਂਗਾ, ਜਿੱਥੋਂ ਤੱਕ ਹੋਈ ਮੈਂ ਉੱਥੋਂ ਤੱਕ ਤੇਰੀ ਸਪੋਰਟ ਕਰੂੰਗਾ। ਪਰ ਕਮੀ ਮਹਿਸੂਸ ਕਰਦੇ ਆ ਕਿ ਅੱਜ ਉਹ ਦੁਨੀਆ ਤੇ ਹੁੰਦਾ, ਅੱਜ ਅਸੀਂ ਵੀ ਕਿਤੇ ਦੀ ਕਿਤੇ ਬੈਠੇ ਹੁੰਦੇ, ਸਾਡੇ ਵੀ ਦਿਨ ਬਦਲ ਜਾਂਦੇ, ਪਰ ਉਹਨਾਂ ਦੇ ਨਾਲ ਸਾਡੇ ਵੀ ਸੁਪਨੇ ਅਧੂਰੇ ਰਹਿ ਗਏ। ਮਾਂ-ਬਾਪ ਦੀ ਕਮੀ ਵੀਰੇ, ਭੈਣ ਭਰਾ ਦੀ ਕਮੀ ਮਹਿਸੂਸ ਹੁੰਦੀ ਹੈ, ਜਿਵੇਂ ਕਿ ਅੱਜ ਸਿੱਧੂ ਮੂਸੇਵਾਲੇ ਵੀਰ ਦੀ ਕਮੀ ਮੈਨੂੰ ਮਹਿਸੂਸ ਹੋਈ ਇੱਥੇ ਉਹਦੀ ਜਗ੍ਹਾ ਤੇ ਆ ਕੇ। ਵੀਰੇ ਨਵੇਂ ਮੁੰਡਿਆਂ 'ਚ ਸੀਗਾ ਵੀਰਾ, ਉਹ ਪਾਪਾ ਨੂੰ ਹਮੇਸ਼ਾ ਹੀ ਸਟੇਜ ਤੇ ਗਾਇਆ ਕਰਦੇ ਸੀ, ਜਿਵੇਂ ਰੁੱਤ ਪਿਆਰ ਦੀ Song, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ ਗਾਇਆ ਕਰਦੇ ਸੀ। ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ।
ਵੋਟਾਂ ਦੇ ਵਿੱਚ ਵੀ ਤੁਹਾਡੇ ਪਿਤਾ ਜੀ ਦਾ ਗੀਤ ਅਕਸਰ ਸਿੱਧੂ ਗਾਉਂਦੇ ਹੁੰਦੇ ਸੀ?
ਹਾਂਜੀ ਵੀਰੇ, ਗਾਉਂਦੇ ਸੀ ਪਾਪਾ ਦੇ। ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਪਿੰਡ ਮੂਸਾ ਦੇ ਵਿੱਚ ਮੌਜੂਦ ਹਾਂ। ਇੱਥੇ ਸਾਨੂੰ ਮਿਲੇ ਨੇ ਹਰਮਨ ਛੱਤਾ, ਜੋ ਕਿ ਸਵਰਗਵਾਸੀ nachhatar chhatta ਦੀ ਬੇਟੀ ਨੇ। nachhatar chhatta ਉਹ ਕਲਾਕਾਰ ਨੇ ਜਿਨ੍ਹਾਂ ਦੇ ਗੀਤ ਅੱਜ ਵੀ ਟਰੈਕਟਰਾਂ ਤੇ ਸੁਣੇ ਜਾਂਦੇ ਨੇ, ਟਰੱਕਾਂ ਦੇ ਵਿੱਚ ਵੱਜਦੇ ਨੇ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲਾ ਦੀ ਆਪਣੀ ਹਰ ਸਟੇਜ ਉੱਤੇ nachhatar chhatta ਜੀ ਦੇ ਗੀਤ ਗਾਉਂਦੇ ਸੀ, ਉਹਨਾਂ ਦੇ ਗੀਤਾਂ ਦੀ ਗੱਲ ਕਰਦੇ ਸੀ। ਗੱਲਬਾਤ ਉਹਨਾਂ ਦੀ ਬੇਟੀ ਦੇ ਨਾਲ ਕਰਾਂਗੇ, nachhatar chhatta ਜੀ ਦੇ ਨਾਲ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਹਰਮਨ ਛੱਤਾ, ਗਾਇਕ nachhatar chhatta ਸਾਹਿਬ ਦੀ ਬੇਟੀ ਜੀ। ਸਬੱਬ ਬਣਿਆ ਵੀਰੇ ਇੱਥੇ ਅੱਜ ਆਉਣ ਦਾ, ਬਹੁਤ ਦੁੱਖ ਵਾਲੀ ਗੱਲ ਹੈ ਕਿ ਇੱਥੇ ਆਏ ਆ ਵੀਰੇ ਦੀ ਸਮਾਧ ਤੇ, ਬਹੁਤ ਦੁੱਖ ਹੋਇਆ ਇਸ ਚੀਜ਼ ਦਾ ਸਾਨੂੰ।
ਅੱਛਾ, ਸਿੱਧੂ ਵੀਰ ਵੀ ਅਕਸਰ ਹੀ nachhatar chhatta ਜੀ ਦੀ ਗੱਲ ਕਰਦੇ ਹੁੰਦੇ ਸੀ। ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਸੀ ਕਿ ਮੇਰੇ ਪਿਤਾ ਨੂੰ ਇੱਕ ਲੈਜੈਂਡ ਕਲਾਕਾਰ ਆ ਜਾਂ ਜਿਹੜਾ ਦੁਨੀਆ ਦਾ ਵੱਡਾ ਕਲਾਕਾਰ ਆ, ਉਹ ਯਾਦ ਕਰਦੇ?
ਬਹੁਤ ਦੁੱਖ ਹੁੰਦਾ ਵੀਰੇ ਇਸ ਚੀਜ਼ ਦਾ ਕਿ ਨਵੇਂ ਮੁੰਡਿਆਂ ਚ ਸੀ, ਜਿਵੇਂ ਵੀਰੇ ਨਵੇਂ ਮੁੰਡਿਆਂ ਚ ਸੀਗਾ ਵੀਰਾ, ਉਹ ਪਾਪਾ ਨੂੰ ਹਮੇਸ਼ਾ ਹੀ ਸਟੇਜ ਤੇ ਗਾਇਆ ਕਰਦੇ ਸੀ, ਜਿਵੇਂ ਰੁੱਤ ਪਿਆਰ ਦੀ Song, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ ਗਾਇਆ ਕਰਦੇ ਸੀ। ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ ਅੱਜ ਵੀ।
ਅੱਛਾ, ਕਦੇ ਮਿਲਣ ਦਾ ਸਬੱਬ ਬਣਿਆ ਸਿੱਧੂ ਵੀਰੇ ਨੂੰ?
ਹਾਂਜੀ ਵੀਰੇ, ਮਿਲ ਕੇ ਗਏ ਉਹਨਾਂ ਦੀ। ਮੰਨ ਲਓ ਮੈਨੂੰ ਨਹੀਂ ਸੀ ਪਤਾ ਵੀ ਮਾਲਕ ਨੇ ਇਦਾਂ ਸਬੱਬ ਬਣਾਇਆ ਵੀ ਉਹਨਾਂ ਦੀ ਬਾਅਦ ਚ ਡੈਥ ਹੋ ਜਾਣੀ ਹੈ। ਮੈਨੂੰ ਬੁਲਾਇਆ ਸੀ ਉਹਨਾਂ ਨੇ, ਮਿਲੀ ਸੀ ਮੈਂ ਉਹਨਾਂ ਨੂੰ, ਘਰ ਆਈ ਸੀ ਉਹਨਾਂ ਦੇ, ਯਾਨੀ ਕਿ ਪਿੰਡ ਦੇ ਵਿੱਚ ਘਰ ਸੀ ਵੀਰੇ ਦਾ ਉਦੋਂ, ਤੇ ਮਿਲ ਕੇ ਗਈ ਆ। ਬਹੁਤ ਰਿਸਪਾਂਸ ਦਿੱਤਾ, ਬਹੁਤ ਵਧੀਆ ਰਿਸਪੈਕਟ ਕੀਤੀ ਮੇਰੇ ਵੀਰੇ ਨੇ ਮੇਰੇ ਆਉਣ ਤੇ। ਮੈਨੂੰ ਕਹਿੰਦਾ, ਭੈਣੇ ਕੋਈ ਗੱਲ ਨਹੀਂ, ਤੂੰ ਆਈ ਐ ਮੇਰੇ ਕੋਲੇ, ਬਹੁਤ ਇੱਜ਼ਤ ਦਿੱਤੀ, ਬਹੁਤ ਮਾਣ ਮਹਿਸੂਸ ਹੋਇਆ ਉਹਦੇ ਵੀਰੇ।
ਅੱਛਾ, ਕੋਈ ਗੀਤ ਦੀ ਵੀ ਗੱਲ ਹੋਈ ਵੀ ਗੀਤ ਕਰਾਂਗੇ, ਜਿੱਦਾਂ ਅਕਸਰ ਉਹ ਬਾਕੀ ਕਲਾਕਾਰਾਂ ਦੀ ਹੈਲਪ ਕਰਦੇ ਸੀ?
ਹਾਂਜੀ ਵੀਰੇ, ਮੇਰੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਭੈਣੇ ਮੈਂ ਤੇਰਾ ਗੀਤ ਵੀ ਕਰਾਉਂਗਾ, ਤੈਨੂੰ ਮਾਰਕੀਟ ਦੇ ਵਿੱਚ ਲੈ ਕੇ ਆਉਂਗਾ, ਜਿੱਥੋਂ ਤੱਕ ਹੋਈ ਮੈਂ ਉੱਥੋਂ ਤੱਕ ਤੇਰੀ ਸਪੋਰਟ ਕਰੂੰਗਾ।
ਅੱਛਾ, ਫਿਰ ਹੁਣ ਦੁੱਖ ਤਾਂ ਇਸ ਚੀਜ਼ ਦਾ ਹੋਣਾ ਹੀ ਆ ਕਿ ਜੇ ਸਿੱਧੂ ਹੁੰਦਾ, ਕਿਉਂਕਿ ਸਿੱਧੂ ਦਾ ਤਾਂ ਕਹਿੰਦੇ ਵੀ ਮਤਲਬ ਉਹ ਕਹਿੰਦੇ ਵੀ ਸੋਨਾ ਹੀ ਸੀਗਾ, ਪਾਰਸੀ ਸੀ, ਜਿਹਨੂੰ ਹੱਥ ਲਾ ਦਿੰਦਾ ਸੋਨਾ ਬਣ ਜਾਂਦਾ।
ਪੱਕੀ ਗੱਲ ਆ ਵੀਰੇ, ਸੋਨਾ ਹੀ ਬਣ ਜਾਂਦੀ ਸੀ ਉਹ ਚੀਜ਼। ਪਰ ਕਮੀ ਮਹਿਸੂਸ ਕਰਦੇ ਆ ਕਿ ਅੱਜ ਉਹ ਦੁਨੀਆ ਤੇ ਹੁੰਦਾ, ਅੱਜ ਅਸੀਂ ਵੀ ਕਿਤੇ ਦੀ ਕਿਤੇ ਬੈਠੇ ਹੁੰਦੇ, ਸਾਡੇ ਵੀ ਦਿਨ ਬਦਲ ਜਾਂਦੇ, ਪਰ ਉਹਨਾਂ ਦੇ ਨਾਲ ਸਾਡੇ ਵੀ ਸੁਪਨੇ ਅਧੂਰੇ ਰਹਿ ਗਏ।
ਜਿਵੇਂ ਸਿੱਧੂ ਬਾਈ ਦੇ ਨਾਲ ਹੋਇਆ ਵੀ ਉਹਨਾਂ ਦੇ ਨਾਲ ਵੀ ਜਿਹੜੇ ਸਮਕਾਲੀ ਕਲਾਕਾਰ ਸੀ, ਕਿਤੇ ਨਾ ਕਿਤੇ ਉਹਨਾਂ ਦੇ ਬਹੁਤੀ ਬਣੀ ਨਹੀਂ ਸਿੱਧੂ ਨਾਲ ਕਿਸੇ ਕਾਰਨਾਂ ਕਰਕੇ, ਜਾਂ ਕਹਿ ਸਕਦੇ ਹਾਂ ਵੀ ਸਿੱਧੂ ਵੀਰ ਦੇ ਸੁਭਾਅ ਕਰਕੇ। ਕਿ ਤੁਹਾਡੇ ਪਿਤਾ ਦੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਸਮਕਾਲੀ ਕਲਾਕਾਰਾਂ ਵੱਲੋਂ ਕੀਤਾ ਵੀ ਉਹਨਾਂ ਦਾ ਜਿਹੜਾ ਉਹ ਇੱਜ਼ਤ ਮਾਣ ਉਹਨਾਂ ਦੇ ਜਾਣ ਤੋਂ ਬਾਅਦ ਨਹੀਂ ਕੀਤਾ ਗਿਆ ਜਿਹੜਾ ਬਣਦਾ ਸੀ?
ਨਹੀਂ ਕੀਤਾ ਵੀਰੇ, ਸਾਡੀ ਕਿਸੇ ਨੇ ਕੋਈ ਰਿਸਪੈਕਟ ਨਹੀਂ ਕੀਤੀ ਵੀਰੇ, ਨਾ ਹੀ ਕੋਈ ਇੱਜ਼ਤ ਕੀਤੀ, ਨਾ ਹੀ ਕੋਈ ਕਲਾਕਾਰ ਸਾਡੇ ਤੱਕ ਪਹੁੰਚਿਆ ਹੈ।
ਅੱਛਾ, ਪਰ ਇਹ ਮਹਿਸੂਸ ਤਾਂ ਹੁੰਦਾ ਅੱਜ ਦੇ ਸਮੇਂ ਦੇ ਵਿੱਚ ਵੀ ਜੇ ਪਿਤਾ ਹੁੰਦੇ ਤਾਂ ਆਪਣੀ ਧੀ ਨੂੰ ਅੱਜ ਗਾਇਕੀ ਦੇ ਵਿੱਚ ਵੱਡਾ ਮੁਕਾਮ ਦਿੰਦੇ, ਅੱਜ ਉਹਨਾਂ ਦੇ ਨਾਲ ਤੁਹਾਡਾ ਵੀ ਨਾਮ ਹੁੰਦਾ।
ਬਹੁਤ ਕਮੀ ਮਹਿਸੂਸ ਹੁੰਦੀ ਹੈ ਵੀਰੇ, ਮਾਂ-ਬਾਪ ਦੀ ਕਮੀ ਵੀਰੇ, ਭੈਣ ਭਰਾ ਦੀ ਕਮੀ ਮਹਿਸੂਸ ਹੁੰਦੀ ਹੈ, ਜਿਵੇਂ ਕਿ ਅੱਜ ਸਿੱਧੂ ਮੂਸੇਵਾਲੇ ਵੀਰ ਦੀ ਕਮੀ ਮੈਨੂੰ ਮਹਿਸੂਸ ਹੋਈ ਇੱਥੇ ਉਹਦੀ ਜਗ੍ਹਾ ਤੇ ਆ ਕੇ, ਬਹੁਤ ਕਮੀ ਮਹਿਸੂਸ ਹੁੰਦੀ ਵੀਰੇ।